ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਮੌਜੂਦ ਹਾਂ ਰਾਜਪੁਰਾ ਦੇ ਸ਼ਾਮ ਨਗਰ ਦੇ ਵਿੱਚ, ਜਿ- ਅ, ਸਾਥੀਆਂ ਨੇ ਕੀਤਾ ਪ੍ਰੋਗਰਾਮ, ਬਹੁਤ ਅੱਛਾ ਲੱਗਿਆ ਸਾਨੂੰ ਵੀ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਉਰੇ ਜਿਹੜਾ ਪ੍ਰੋਗਰਾਮ ਹੈ ਉਹ ਫ੍ਰੀ ਮੈਡੀਕਲ ਚੈੱਕਅਪ ਤੇ ਪਲੱਸ ਫ੍ਰੀ ਦਵਾਈਆਂ ਦਾ। ਸਾਡੇ ਨਾਲ ਅ, ਬਾਊ ਜੀ ਮੌਜੂਦ ਨੇ, ਗੱਲਬਾਤ ਕਰਨ। ਅੰਕਲ ਜੀ, ਇਹ ਕਾਹਦਾ ਕੈਂਪ ਲਾਇਆ ਤੇ ਕ- ਕਦੋਂ ਤੋਂ ਕਦੋਂ ਤੱਕ ਲੱਗਿਆ?
ਇਹ ਮੈਡੀਕਲ ਕੈਂਪ ਗਿਆਨ ਸਾਗਰ ਦੇ- ਦੀ ਟੀਮ ਦੁਆਰਾ ਪਹਿਲੀ ਵਾਰ ਗੀਤਾ ਭਵਨ 'ਚ ਸ਼੍ਰੀ ਰਮਨ ਕੁਮਾਰ ਜੀ ਦੀ ਮਾਤਾ ਦੀ ਯਾਦ 'ਚ, ਜਿਨ੍ਹਾਂ ਦਾ ਨਾਮ ਸ਼ੰਕਰੀ ਦੇਵੀ, ਉਹਨਾਂ ਦੀ ਯਾਦ 'ਚ ਇਹ ਕੈਂਪ ਪਹਿਲੀ ਵਾਰ ਲਾਇਆ ਗਿਆ ਹੈ। ਗਿਆਨ ਸਾਗਰ ਦੀ ਟੀਮ ਵੱਲੋਂ ਹੱਡੀਆਂ ਦੇ ਡਾਕਟਰ, ਅੱਖਾਂ ਦੇ ਡਾਕਟਰ ਤੇ ਮਹਿਲਾ ਰੋਗਾਂ ਦੇ ਡਾਕਟਰ, ਸਾਰਿਆਂ ਦਾ ਇਹਨਾਂ ਦਾ ਫ੍ਰੀ ਚੈੱਕਅਪ ਕੀਤਾ ਗਿਆ ਹੈ। ਜਿਨ੍ਹਾਂ ਦੇ ਚੈੱਕਅਪ ਕੀਤੇ ਗਏ ਹੈ, ਉਹਨਾਂ ਵਾਸਤੇ ਗਿਆਨ ਸਾਗਰ ਦੀ ਤਰਫੋਂ ਔਰ ਇਸ ਸੰਸਥਾ ਦੀ ਤਰਫੋਂ ਜਿਹੜਾ ਦਵਾਈਆਂ ਦਾ ਖਰਚਾ ਹੈ, ਫ੍ਰੀ ਦਵਾਈਆਂ ਦਿੱਤੀਆਂ ਗਈਆਂ ਹੈ ਤੇ ਅਗਲੀ ਵਾਰ ਇਸ ਤੋਂ ਵੀ ਵੱਧ ਚੜ੍ਹ ਕੇ ਵਧੀਆ ਕੈਂਪ ਲਗਾਇਆ ਜਾਏਗਾ।
ਜਿਵੇਂ ਕਿ ਇਹਨਾਂ ਨੇ, ਬਾਊ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਉਰੇ ਦਵਾਈਆਂ ਦਾ ਗਿਆਨ ਸਾਗਰ ਡਾਕਟਰਾਂ ਦੀ ਟੀਮ ਵੱਲੋਂ ਪੂਰਾ ਚੈੱਕਅਪ ਤੇ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ। ਕੀ ਕਹਿਣਾ ਚਾਹੋਗੇ?
ਅੱਜ ਰਮਨ ਜੀ ਦੀ ਮਾਤਾ ਜੀ ਦੀ ਯਾਦ ਵਿੱਚ ਪਹਿਲਾ ਮੈਡੀਕਲ ਕੈਂਪ ਗੀਤਾ ਭਵਨ 'ਚ ਲਗਾਇਆ, ਜੋ ਕਿ ਲੋਕਾਂ 'ਚ ਬਹੁਤ ਉਤਸ਼ਾਹ ਹੈ ਤੇ ਸਾਰੇ ਗਿਆਨ ਸਾਗਰ ਦੀ ਸਾਰੀ ਟੀਮ ਆ ਕੇ ਇੱਥੇ ਲੱਗੀ ਹੋਈ ਹੈ। ਕਾਫੀ ਲੋਕ, ਸੌ ਡੇਢ ਸੌ ਲੋਕ ਆ ਗਏ, ਆਪਣੇ ਪੂਰੇ ਟੈਸਟ ਵੀ ਕਰਾ ਕੇ, ਦਵਾਈਆਂ ਵੀ ਫ੍ਰੀ ਲੈ ਕੇ ਗਏ ਨੇ ਤੇ ਅਸੀਂ ਆ ਆਸ ਕਰਦੇ ਹਾਂ ਕਿ ਐਵੇਂ ਹੀ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਹਰ ਸਾਲ ਮੈਡੀਕਲ ਕੈਂਪ ਲਾਉਣ, ਖੂਨਦਾਨ ਕੈਂਪ ਲਾਉਣ, ਤਾਂ ਕਿ ਜੋ ਗਰੀਬ ਲੋਕ ਨੇ ਉਹਨਾਂ ਨੂੰ ਕੁਝ ਸਹਾਇਤਾ ਮਿਲ ਸਕੇ।
ਦੀਪਕ ਜੀ ਦੀ ਟੀਮ ਜਿਹੜੀ ਪੂਰੀ ਹੈ, ਜਿਵੇਂ ਕਿ ਪਹਿਲਾਂ ਵੀ ਉਪਰਾਲੇ ਕਰਦੀ ਹੈ, ਤੁਹਾਨੂੰ ਪਤਾ ਹੀ ਹੈ, ਕੀ ਕਹਿਣਾ ਚਾਹੋਗੇ ਸਪੈਸ਼ਲ ਇਹਨਾਂ ਬਾਰੇ?
ਦੀਪਕ ਜੀ ਬਾਰੇ ਤੇ ਪੂਰੇ ਸ਼ਹਿਰ 'ਚ ਹੀ ਮਸ਼ਹੂਰ ਹੈ ਕਿ ਜਦੋਂ ਵੀ ਕੈਂਪ ਲਾਉਂਦੇ ਨੇ, ਬਹੁਤ ਵਧੀਆ ਤਰੀਕੇ ਨਾਲ ਕੈਂਪ ਲਾਉਂਦੇ ਨੇ, ਚਾਹੇ ਆਪਣੇ ਘਰੇ ਵੀ ਜਦੋਂ ਲਗਾਉਣ ਜਾਂ ਗੀਤਾ ਭਵਨ 'ਚ ਲਾਉਣ। ਜਿਵੇਂ ਇੱਕ ਵਿਆਹ ਦਾ ਪ੍ਰੋਗਰਾਮ ਹੁੰਦਾ ਹੈ, ਉਸ ਤਰੀਕੇ ਦਾ ਇਹ ਆਪਣਾ ਪ੍ਰੋਗਰਾਮ ਕਰਦੇ ਨੇ ਤੇ ਖੁੱਲ੍ਹੇ ਦਿਲ ਨਾਲ ਪ੍ਰੋਗਰਾਮ ਕਰਦੇ ਆ। ਲੋਕ ਵੀ ਖੁੱਲ੍ਹੇ ਦਿਲ ਨਾਲ ਆਉਂਦੇ ਨੇ, ਜੋ ਕਿ ਮੈਨੂੰ ਪਤਾ ਹੈ ਕਿ ਇਹਨਾਂ ਦੀ ਟੀਮ ਬਹੁਤ ਸਟਰੋਂਗ ਹੈ ਮੈਡੀਕਲ ਕੈਂਪ ਲਗਾਉਣ ਵਿੱਚ, ਬਲੱਡ ਕੈਂਪ ਲਗਾਉਣ ਵਿੱਚ। ਇਹਨਾਂ ਨੂੰ ਬਕਾਇਦਾ ਅਵਾਰਡ ਵੀ ਮਿਲਿਆ ਬਲੱਡ ਕੈਂਪ ਵਾਸਤੇ, ਜਿਹਨੇ ਸਭ ਤੋਂ ਵੱਧ ਯੂਨਿਟ ਪੂਰੇ ਜ਼ਿਲ੍ਹੇ 'ਚ ਇਹੀ ਇਕੱਠਾ ਕਰਦੇ ਨੇ। ਤੇ ਅਸੀਂ ਆਪਣੀ ਟੀਮ ਵੱਲੋਂ, ਆਪਣੀ ਪਾਰਟੀ ਵੱਲੋਂ ਵੀ ਇਹਨਾਂ ਨੂੰ ਕਹਿੰਦੇ ਹਾਂ ਕਿ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੋਵੇ, ਅਸੀਂ ਹਰ ਟਾਈਮ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਵੀਰ ਜੀ, ਕੀ ਨਾਂ ਹੈ ਤੁਹਾਡਾ ਤੇ ਸੰਸਥਾ ਦੇ ਵਿੱਚ ਕੀ ਅਹੁਦਾ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ। ਮੈਂ ਸ਼੍ਰੀ ਰਾਮ ਲੀਲਾ ਪਰਿਵਾਰ ਸੁਸਾਇਟੀ ਦਾ ਇੱਕ ਮੈਂਬਰ ਹਾਂ ਜੀ ਅਤੇ ਇਹ ਅੱਜ ਮੈਡੀ ਸਾਡੀ ਸੰਸਥਾ ਵੱਲੋਂ ਪਹਿਲਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ ਅਤੇ ਇਹ ਸਾਡੇ ਪ੍ਰਧਾਨ ਜੀ ਦੀ ਅਗਵਾਈ ਦੇ ਹੇਠ, ਉਹਨਾਂ ਦੀ ਨਿਗਰਾਨੀ ਦੇ ਵਿੱਚ ਆਪਣੇ ਸਾਡੇ ਉਪ ਪ੍ਰਧਾਨ ਰਮਨ ਕੁਮਾਰ ਮਿੱਲੂ ਜੀ, ਉਹਨਾਂ ਉਹਨਾਂ ਦੀ ਮਾਤਾ ਜੀ ਦੀ, ਸਵਰਗੀ ਮਾਤਾ ਸੈਂਕਰੀ ਦੇਵੀ ਜੀ ਦੀ ਯਾਦ ਦੇ ਵਿੱਚ ਮੈਡੀਕਲ ਪਹਿਲਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ।
ਇਹ ਥੋੜ੍ਹੀ ਤਾਕਤ ਵਾਲੀ ਪਾਈ ਹੈ, ਠੀਕ ਹੈ। ਇਹ ਦਿਨ 'ਚ ਇੱਕ ਵਾਰ ਲਓਗੇ ਦੁਪਹਿਰ ਨੂੰ ਅਤੇ ਹਫ਼ਤੇ 'ਚ ਇੱਕ ਵਾਰ ਲੈਣੀ ਹੈ, ਪਰ ਛੇ ਹਫ਼ਤੇ ਲਈ, ਠੀਕ ਹੈ। ਤੇ ਛੇ ਪੈਕੇਟ ਲੈ ਲੈਣਾ, ਦੁਪਹਿਰੀ ਰਾ- ਰੋਟੀ ਖਾ ਕੇ ਆਪਣੀ ਦਹੀਂ 'ਚ ਮਿਲਾ ਕੇ ਵੀ ਲੈ ਸਕਦੇ ਹੋ, ਦੁੱਧ 'ਚ ਮਿਲਾ ਕੇ ਵੀ ਲੈ ਸਕਦੇ ਹੋ, ਠੀਕ ਹੈ। ਤੇ ਇੱਕ ਇਹ ਤਾਕਤ ਵਾਲੀ ਗੋਲੀ ਹੈ, ਦਿਨ 'ਚ ਇੱਕ ਵਾਰ। ਹਾਂ, ਦਿਨ 'ਚ ਇੱਕ ਵਾਰ, ਪਰ ਹਫ਼ਤੇ 'ਚ ਇੱਕ ਵਾਰ। ਛੇ ਪੈਕੇਟ ਲੈ ਕੇ ਜਾਓਗੇ, ਛੇ ਹਫ਼ਤੇ ਖਾਣੇ ਆ, ਠੀਕ ਹੈ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਕੈਂਪ 'ਚ ਆਏ ਹੋ ਤੁਸੀਂ ਅੱਜ ਤੇ ਕਿੱਦਾਂ ਦਾ ਲੱਗਿਆ ਉਰੇ ਪੇਸ਼ੈਂਟ ਆਏ ਤਾਂ?
ਹਾਂਜੀ ਹਾਂਜੀ। ਨਹੀਂ, ਅਰੇਂਜਮੈਂਟ ਬਹੁਤ ਵਧੀਆ ਸੀਗਾ, ਮਤਲਬ ਵੈਰੀ ਸਿੰਕਰੋਨਾਈਜ਼ਡ। ਪੇਸ਼ੈਂਟਸ ਆਰਾਮ ਨਾਲ ਆ ਰਹੇ ਸੀ, ਪੇਸ਼ੈਂਟ ਨੂੰ ਕੋਈ ਦਿੱਕਤ ਨਹੀਂ ਆ ਰਹੀ ਸੀ। ਕਈ ਵਾਰੀ ਜਿਵੇਂ ਰਸ਼ ਜ਼ਿਆਦਾ ਹੋ ਜਾਂਦਾ, ਪਰ ਰਸ਼ ਵੀ ਸੀਗਾ ਲੇਕਿਨ ਵੈਲ ਮੈਨੇਜ ਸੀਗਾ। ਔਰ ਅਸੀਂ ਕਾਫੀ ਪੇਸ਼ੈਂਟ ਦੇਖੇ, mostly geriatric old age patient, ਜਿਨ੍ਹਾਂ ਦੇ ਨੀ ਪੇਨਸ ਔਰ ਬੈਕ ਏਕ ਵਗੈਰਾ ਦੀ ਦਿੱਕਤ ਹੈ, ਉਹਨਾਂ ਨੂੰ ਦੇਖਿਆ, ਦਵਾਈ ਵਗੈਰਾ ਦਿੱਤੀ ਹੈ, ਕੁਝ ਇਨਵੈਸਟੀਗੇਸ਼ਨ ਵਗੈਰਾ ਬੋਲੀ ਦੁਬਾਰਾ ਕਰਾਉਣ ਲਈ। But overall camp was a success. ਸਤਿ ਸ਼੍ਰੀ ਅਕਾਲ।
ਕੋਈ ਇੱਦਾਂ ਦਾ ਪੇਸ਼ੈਂਟ ਵੀ ਆਇਆ ਜਿਹਨੂੰ ਕੋਈ ਜ਼ਿਆਦਾ ਪ੍ਰੋਬਲਮ ਸੀ?
ਮੋਸਟਲੀ ਪੇਸ਼ੈਂਟ ਜਿਹੜੇ ਸੀਗੇ ਨਾਰਮਲ ਬੈਕ ਏਕ ਵਾਲੇ ਸੀਗੇ। ਕੁਛ ਇੱਕ ਪੇਸ਼ੈਂਟ ਨੂੰ ਸੀਗੀ ਥੋੜ੍ਹੀ ਬਹੁਤ ਬੈਕ ਏਕ ਦੀ ਦਿੱਕਤ, ਆਪਾਂ ਨੂੰ ਐਕਸਰੇ ਐਡਵਾਈਸ ਕੀਤਾ ਔਰ ਗਿਆਨ ਸਾਗਰ ਮੈਡੀਕਲ ਕਾਲਜ ਕਿਹਾ ਐਕਸਰੇ ਵਗੈਰਾ ਕਰਾਉਣ।
ਤੇ ਉਹਨਾਂ ਨੂੰ ਐਕਸਰਿਆਂ ਦੇ ਵਿੱਚ ਕੋਈ ਐਕਸੈਸ ਮਿਲੇਗਾ ਉਰੇ ਕੈਂਪ ਤੋਂ ਜਿਹੜੇ ਜਾਣਗੇ?
ਹਾਂਜੀ, ਡਿਸਕਾਊਂਟ ਦਿੱਤਾ ਜਾਏਗਾ ਉਹਨਾਂ ਨੂੰ।
ਕਿੰਨਾ ਅੰਦਾਜ਼ ਅੰਦਾਜ਼ਾ?
ਇਹ ਤੇ ਜੀ ਮੈਨੇਜਮੈਂਟ ਦੱਸ ਸਕੇਗੀ।
ਸੀਗਾ। ਇਹਨਾਂ ਦਾ ਮੈਂ ਸ਼ੁਕਰੀਆ ਕਰਨਾ ਚਾਹਾਂਗਾ, ਇਹਨਾਂ ਨੇ ਬਹੁਤ ਵਧੀਆ ਕੈਂਪ ਔਰਗਨਾਈਜ਼ ਕੀਤਾ। ਸਾਡੇ ਗਿਆਨ ਸਾਗਰ ਦੇ ਸਾਰੇ ਸਪੈਸ਼ਲਿਟੀ ਦੇ ਡਾਕਟਰਸ ਆਏ ਨੇ ਇੱਥੇ। ਆਈ ਦੇ ਹੈਗੇ ਹੈ, ਹੱਡੀਆਂ ਦੇ ਹੈਗੇ ਹੈ, ਮੈਡੀਸਨ ਦੇ ਹੈਗੇ ਹੈ, ਗਾਇਨੀ ਦੇ ਹੈਗੇ ਹੈ, ਡੈਂਟਲ ਦੇ ਹੈਗੇ ਹੈ। ਤਾਂ ਬਹੁਤ ਵਧੀਆ ਕੈਂਪ ਔਰਗਨਾਈਜ਼ ਹੋਇਆ, ਬਹੁਤ ਵਧੀਆ ਰਿਸਪੋਂਸ ਆਇਆ ਹੈ ਇਸ ਸ਼ਹਿਰ ਵੱਲੋਂ ਔਰ ਮੈਨੂੰ ਤਾਂ ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਇੱਥੇ ਬਹੁਤ ਵਧੀਆ ਅਰੇਂਜਮੈਂਟ ਸੀਗੇ।
ਪ੍ਰਧਾਨ ਦੀਪਕ ਬਾਂਸਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ ਵੀ। ਦੀਪਕ ਜੀ, ਜਿਹੜਾ ਅੱਜ ਇਹ ਉਪਰਾਲਾ ਕੀਤਾ ਗਿਆ ਹੈ ਤੁਹਾਡੇ ਸੰਸਥਾ ਵੱਲੋਂ, ਪੂਰੀ ਵੱਲੋਂ, ਇਹ ਕਿਸ ਖੁਸ਼ੀ ਦੇ ਵਿੱਚ ਤੇ ਕਿਉਂ ਕੀਤਾ ਗਿਆ, ਇਹਦਾ ਮਤਲਬ?
ਇਹ ਸਾਡੀ ਸੰਸਥਾ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਹੈ ਅਤੇ ਉਸ ਵੱਲੋਂ ਅੱਜ ਪਹਿਲਾ ਮੈਡੀਕਲ ਕੈਂਪ, ਚੈੱਕਅਪ ਕੈਂਪ ਲੱਗ ਰਿਹਾ ਅਤੇ ਇਸ 'ਚ ਕਾਫੀ ਡਾਕਟਰ ਆਏ ਹੈ, ਤਾਂ ਫਰੀ ਮੈਡੀਸਨ ਲੋਕਾਂ ਨੂੰ ਮਿਲ ਰਹੀ ਹੈ। ਇਹ ਕੈਂਪ ਸਾਡੇ ਸੰਸਥਾ ਦੇ ਵਾਈਸ ਪ੍ਰਧਾਨ ਰਮਨ ਜੀ ਦੀ ਮਾਤਾ ਸੈਂਕਰੀ ਦੇਵੀ ਦੀ ਯਾਦ 'ਚ ਲਾਇਆ ਅਤੇ ਸਾਡਾ ਪਹਿਲਾ ਕੈਂਪ ਹੈ, ਸਕਸੈਸ ਹੈ ਅਤੇ ਕੋਸ਼ਿਸ਼ ਹੈ ਅੱਗੇ ਨੂੰ ਵੀ ਕਾਫੀ ਤਰ੍ਹਾਂ ਦੇ ਅਲੱਗ-ਅਲੱਗ ਤਰੀਕੇ ਦੇ ਕੈਂਪ ਲਾਏ ਜਾਏਂਗੇ।
ਹੂੰ। ਜਿਵੇਂ ਕਿ ਤੁਹਾਡੇ ਕਲੱਬ ਵੱਲੋਂ ਖੂਨਦਾਨ ਕੈਂਪ ਵੀ ਲਾਇਆ ਜਾਂਦਾ, ਹੁਣ ਇਹ ਨਵਾਂ ਉਪਰਾਲਾ ਵੀ ਨਾਲ ਤੁਸੀਂ ਬੰਦ ਉਹਨਾਂ ਦੇ ਨਾਲ, ਜਾਂ ਉਹ ਚ- ਚਾਲੂ ਰਹਿਣਗੇ ਜਾਂ ਉਹ ਬੰਦ ਹੋ ਜਾਣਗੇ?
ਨਹੀਂ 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 ਬਲੱਡ ਕੈਂਪ ਨਹੀਂ ਕਦੀ ਬੰਦ ਹੁੰਦਾ, ਬਲੱਡ ਕੈਂਪ ਵੀ ਚੱਲਦੇ ਰਹਿਣਗੇ। ਇਹ ਜਿਹੜੇ ਨਵੇਂ ਉਪਰਾਲੇ ਕਰ ਰਹੇ ਹੈ, ਇਹਨਾਂ ਦੀ ਵੀ ਸ਼ੁਰੂਆਤ ਅਸੀਂ ਤਾਂ ਹੀ ਕਰ ਰਹੇ ਹਾਂ ਕਿ ਅੱਗੇ ਨੂੰ ਵੀ ਕੈਂਪ ਲਾਉਂਦੇ ਰਹੀਏ। ਲੋਕਾਂ ਦੀ ਸੇਵਾ ਵਿੱਚ ਅਸੀਂ ਹਰ ਵਕਤ ਹਾਜ਼ਰ ਹਾਂ ਅਤੇ ਜਿੰਨੀ ਕੁ ਸੇਵਾ ਸਾਡੇ ਮਾ ਸਮਰੱਥਾ ਹੈ, ਉਨੀ ਅਸੀਂ ਸੇਵਾ ਲੋਕਾਂ ਦੀ ਕਰਦੇ ਰਹਾਂਗੇ।
ਇਹ ਕਿੰਨੇ ਕੁ ਪੇਸ਼ੈਂਟ ਹੋ ਚੁੱਕੇ ਨੇ ਹੁਣ ਤੱਕ?
ਹੁਣ ਤੱਕ ਇੱਕ ਸੌ ਪੰਦਰਾਂ ਦੇ ਕਰੀਬ ਪੇਸ਼ੈਂਟ ਹੋ ਗਏ ਅਤੇ ਸਾਨੂੰ ਉਮੀਦ ਹੈ ਦੋ ਵਜੇ ਤੱਕ ਢਾਈ ਸੌ ਕੁ ਬੰਦਿਆਂ ਦੀ ਅਸੀਂ।
ਨਹੀਂ, ਇਹ ਇਕੱਲਾ ਚੈੱਕਅਪ ਕੀਤਾ ਜਾਂ ਕੁਛ ਦਵਾਈਆਂ ਬੂਟੀਆਂ ਵੀ ਦਿੱਤੀਆਂ?
ਉਰੇ ਸਾਡੇ ਈ ਐਨ ਟੀ ਦੇ, ਆਪਣਾ ਔਰਥੋ ਦੇ, ਗਾਇਨੀ ਅਤੇ ਮੈਡੀਸਨ ਦੇ ਕਾਫੀ ਡਾਕਟਰ ਆਏ ਹੋਏ ਹੈ ਅਤੇ ਸਾਨੂੰ ਉਮੀਦ ਹੈ ਕਿ ਦਵਾਈਆਂ ਵੀ ਫਰੀ ਦੇ ਰਹੇ ਹੈ, ਕੋਈ ਐਸੀ ਗੱਲ ਨਹੀਂ, ਦਵਾਈਆਂ ਵੀ ਨਾਲ ਫਰੀ ਮਿਲ ਰਹੀਆਂ। ਜੇ ਕਿਸੇ ਨੂੰ ਜੇ ਮੇਜਰ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕੁਛ ਹੈ, ਤਾਂ ਡਾਕਟਰ ਉਹਨਾਂ ਨੂੰ ਰਿਕੋਮੈਂਡ ਕਰ ਰਹੇ ਹੈ ਕਿ ਸਾਡੇ ਉੱਥੇ ਆਓ ਤਾਂ ਤੁਹਾਡਾ ਇਹ ਓਪਰੇਸ਼ਨ ਹੋਣਾ ਜਾਂ ਆਈਜ਼ ਦਾ ਓਪਰੇਸ਼ਨ ਹੋਣਾ। ਅਸੀਂ ਉਹਨਾਂ ਨੂੰ ਵੀ ਕਹਿ ਰਹੇ ਹਾਂ, ਕੋਈ ਐਸੀ ਗੱਲ ਨਹੀਂ, ਅਸੀਂ ਬੈਠੇ ਹਾਂ, ਜਿੰਨਾ ਸਹਿਯੋਗ ਹੋਏਗਾ ਅਸੀਂ ਉਹਨਾਂ ਦੇ ਓਪਰੇਸ਼ਨ 'ਚ ਵੀ ਕਰਾਂਗੇ। ਤਾਂ ਸਾਨੂੰ ਉਮੀਦ ਹੈ, ਅਸੀਂ ਪੰਜਾਹ ਪਰਸੈਂਟ ਉਹਨਾਂ ਨੂੰ ਕਿਹਾ ਕਿ ਅਸੀਂ ਪਾ ਦਾਂਗੇ, ਕੋਈ ਨਹੀਂ, ਅਤੇ ਕੋਈ ਦਿੱਕਤ ਨਹੀਂ, ਲੋਕਾਂ ਨੂੰ ਸਹਿਯੋਗ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਵੇਂ ਕਿ ਪ੍ਰਧਾਨ ਜੀ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਪੇਸ਼ੈਂਟਾਂ ਨੂੰ ਕਿਸੇ ਨੂੰ ਕੋਈ ਮੇਜਰ ਪ੍ਰੋਬਲਮ ਹੈ, ਉਸ ਦਾ ਅਗਰ ਦੁਬਾਰਾ ਹਸਪੀਟਲ ਦੇ ਵਿੱਚ ਇਲਾਜ ਹੁੰਦਾ ਤਾਂ ਪੰਜਾਹ ਪਰਸੈਂਟ ਇਹ ਸੰਸਥਾ ਵੱਲੋਂ ਦਿੱਤਾ ਜਾਊਗਾ। ਇਹਨਾਂ ਦਾ ਬਹੁਤ ਵੱਡਾ ਉਪਰਾਲਾ। ਇਹ ਤੁਹਾਨੂੰ ਉਪਰਾਲਾ ਕਿੱਦਾਂ ਦਾ ਲੱਗਿਆ, ਕਮੈਂਟਾਂ ਰਾਹੀਂ ਸਾਂਝਾ ਕਰੋ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ।